ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ ਆਪਾਂ ਤੁਹਾਡੇ ਵਾਸਤੇ ਸੈਗ ਕੰਪਨੀ ਦਾ ਬੁੱਲ ਲੈ ਕੇ ਆਏ, ਜੋ ਕਿ ਜਰਮਨੀ ਇੰਪੋਰਟਡ ਬੁੱਲ ਆ, ਜਿਸ ਦਾ ਕਿ ਪੂਰਾ ਨਾਮ ਹੈਗਾ ਜੀ ਐਚ ਐਫ ਚਾਲੀ ਚਾਰ ਸੌ ਵੀਹ ਤੇ ਜੋ ਕਿ ਹੈਗਾ ਮੋਰਿਸ ਨਾਂ ਦੇ ਨਾਲ ਨਾ ਜਾਣਿਆ ਜਾਂਦਾ ਵਾ। ਸੋ ਆਪਾਂ ਨੂੰ ਵੀਰ ਭਰਾ ਵੀ ਕਮੈਂਟ ਕਰ ਰਹੇ ਸੀ ਕਿ ਚਾਲੀ ਚਾਰ ਸੌ ਵੀਹ ਬਾਰੇ ਦੱਸਿਆ ਜਾਵੇ। ਸੋ ਆਪਾਂ ਤੁਹਾਨੂੰ ਇਸ ਬੁੱਲ ਦੇ ਅੰਕੜੇ ਦੱਸਾਂਗੇ ਤੇ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਇਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੋ ਜਿਸ ਤਰ੍ਹਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਆ, ਇਸ ਦਾ ਜੀ ਡੇਟ ਆਫ ਬਰਥ ਹੈਗਾ ਵਾ ਸਤਾਰਾਂ ਗਿਆਰਾਂ ਦੋ ਹਜ਼ਾਰ ਉੱਨੀ। ਸੋ ਪੰਜ ਤੋਂ ਛੇ ਸਾਲ ਹੋ ਗਏ ਬੁੱਲ ਆਏ ਨੂੰ ਤੇ ਜਰਮਨੀ ਦਾ ਇੰਪੋਰਟਡ ਬੁੱਲ ਆ, ਮਾਸਟਰ ਇਨ ਜਰਮਨੀ, ਠੀਕ ਆ ਜੀ। ਸੋ ਇਸ ਦੇ ਜੋ ਮੇਨ ਹੈਗੇ ਆ ਪਾਰਟ ਜਿਹਦੇ ਵਿੱਚ ਆਪਾਂ ਨੂੰ ਵਧੀਆ ਆਪਾਂ ਨੂੰ ਰਿਜ਼ਲਟ ਦੇ ਸਕਦਾ ਵੀ ਪ੍ਰੋਡਕਸ਼ਨ ਟ੍ਰੇਟਸ ਵਿੱਚ ਤੇ ਕੰਪੋਨੈਂਟਸ ਵਿੱਚ ਆਪਾਂ ਨੂੰ ਇਸ ਦਾ ਵਧੀਆ ਰਿਜ਼ਲਟ ਦੇਖਣ ਨੂੰ ਮਿਲ ਸਕਦਾ ਮੋਰਿਸ ਬੁੱਲ ਦਾ, ਠੀਕ ਆ ਜੀ। ਸੋ ਜੇ ਆਪਾਂ ਇਸ ਦੀ ਪੈਡਾਗਰੀ ਦੀ ਗੱਲ ਕਰੀਏ, ਜੋ ਕਿ ਹੈਗੀ ਆ ਐਲਟਾ ਹੌਥ ਹੈਂਡ ਕ੍ਰਾਸ ਗੋਰਡਨ ਕ੍ਰਾਸ ਐਮੀਰਿਚ, ਠੀਕ ਆ ਜੀ। ਸੋ ਆਪਾਂ ਇਹ ਪੈਡਾਗਰੀ ਤਾਂ ਦੱਸਦੇ ਹੁੰਦੇ ਆ ਕਿ ਜੇ ਆਪਣੇ ਫਾਰਮ ਵਿੱਚ ਗਾਈਆਂ ਰੱਖੀਆਂ ਸੈਗ ਦੀਆਂ ਕਿਸੇ ਪ੍ਰਕਾਰ ਦੀਆਂ ਵੀ, ਸੋ ਜੇ ਘਰਾਂ ਵਿੱਚ ਵੀ ਆਪਣੇ ਇਨਬਰੀਡਿੰਗ ਨਾ ਹੋ ਸਕੇ, ਇਨਬਰੀਡਿੰਗ ਤੋਂ ਬਚਣ ਲਈ ਆਪਾਂ ਤੁਹਾਨੂੰ ਪੈਡਾਗਰੀ ਦੇ ਨਾਲ ਜਾਣੂ ਤਾਂ ਕਰਵਾਉਂਦੇ ਹੁੰਦੇ ਆ। ਸੋ ਸਾਇਰ ਇਸ ਦੇ ਪਿਤਾ ਦਾ ਨਾਂ ਹੈਗਾ ਜੀ ਪੂਰਾ ਪੀਕ ਐਲਥਾ ਹੌਂਡ ਤੇ ਡੈਮ ਇਸ ਦੀ ਮਾਂ ਦਾ ਨਾਂ ਹੈਗਾ ਵਾ ਫਾਰਸ ਪੋਰਚੁਗਲ ਤੇ ਮਟਰਨਲ ਗ੍ਰੈਂਡ ਸਾਇਰ ਹੈਗਾ ਵਾ ਜੀ ਜੀ ਏ ਗੋਰਡਨ ਈਟੀ, ਮਟਰਨਲ ਗ੍ਰੈਂਡ ਡੈਮ ਸਾਇਰ ਹੈਗਾ ਵਾ ਐਸ ਐਸ ਆਈ ਡੈਵਿੰਸੀ ਐਮਰਿਚ। ਸੋ ਇਹ ਹੋ ਗਈ ਇਸ ਬੁੱਲ ਦੀ ਪੂਰੀ ਪੈਡਾਗਰੀ। ਸੋ ਜੇ ਆਪਾਂ ਇਸ ਤੋਂ ਅੱਗੇ ਦੇਖੀਏ, ਮਿਲਕ ਰਿਕਾਰਡ ਦੀ ਗੱਲ ਕਰੀਏ, ਜੋ ਕਿ ਇਸ ਦੀ ਮਾਂ ਦਾ ਮਿਲਕ ਰਿਕਾਰਡ ਹੈਗਾ ਜੀ ਦਸ ਹਜ਼ਾਰ ਨੌ ਸੌ ਛਪੰਜਾ ਲੀਟਰ, ਜੋ ਕਿ ਬਣ ਗਈ ਆਪਣੀ ਕਾਫੀ ਵਧੀਆ ਔਸਤ ਆ ਜਾਂਦੀ ਹੈ, ਤੀਹ ਤੋਂ ਪਲੱਸ ਚਲਾ ਜਾਂਦਾ ਵਾ। ਫੈਟ ਪਰਸੈਂਟੇਜ ਹੋ ਗਈ ਚਾਰ ਪੁਆਇੰਟ ਪੰਦਰਾਂ ਤੇ ਪ੍ਰੋਟੀਨ ਹੈਗੀ ਹੈ ਜੀ ਪ੍ਰੋਟੀਨ ਪਰਸੈਂਟ ਪਰਸੈਂਟੇਜ ਤਿੰਨ ਪੁਆਇੰਟ ਛੇ ਨੌ। ਸੋ ਜੇ ਫੈਟ ਨੂੰ ਆਪਾਂ ਕੇਜੀ ਵਿੱਚ ਦੇਖੀਏ ਤਾਂ ਉਹ ਹੈਗੀ ਚਾਰ ਸੌ ਪਚਵੰਜਾ ਕੇਜੀ। ਸੋ ਆਪਾਂ ਨੂੰ ਸਾਰੇ ਤਿੰਨ ਸੌ ਪੰਜ ਦਿਨਾਂ ਵਿੱਚ ਪੂਰੀ ਲੈਕਟੇਸ਼ਨ ਵਿੱਚ ਆਪਾਂ ਨੂੰ ਫੈਟ ਵੱਲੋਂ ਚਾਰ ਸੌ ਪਚਵੰਜਾ ਕੇਜੀ ਆਪਾਂ ਨੂੰ ਵੱਧ ਪ੍ਰੋਟੀਨ ਮਿਲ ਸਕਦਾ ਵਾ। ਸੋ ਪ੍ਰੋਟੀਨ ਹੈਗਾ ਚਾਰ ਸੌ ਚਾਰ ਕੇਜੀ। ਸੋ ਸੀ ਡੀ ਸੀ ਬੀ ਦੇ ਇਹ ਡਾਟੇ ਦੋ ਹਜ਼ਾਰ ਬਾਈ ਦੇ ਅਨੁਸਾਰ ਇਹ ਅੰਕੜੇ ਇਹਨਾਂ ਦੇ, ਜਿਸ ਵਿੱਚ ਇਸਦਾ ਮਿਲਕ ਦਾ ਪ੍ਰੋਡਕਸ਼ਨ ਹੈਗਾ A one A two। ਸੋ ਇਹ ਮਿਲਕ ਹੁੰਦਾ ਵਾ ਤਿੰਨ ਪ੍ਰਕਾਰ ਦਾ, A one A one, A one A two, A two A two। ਸਭ ਤੋਂ ਬੈਸਟ A two A two ਹੁੰਦਾ ਵਾ। ਸੋ ਇਸ ਦਾ ਹੈਗਾ ਵਾ ਜੀ A one A two। ਸੋ ਜੇ ਮਿਲਕ ਦੀ ਪ੍ਰੋਡਕਸ਼ਨ ਦੇਖੀਏ ਵੀ ਕਿੰਨੀ ਆਪਾਂ ਨੂੰ ਦੇ ਸਕਦਾ ਵਾ, ਉਹ ਹੈਗੀ ਹੈ ਜੀ ਇੱਕੀ ਸੌ ਸੰਤਾਲੀ ਕਿਲੋਗ੍ਰਾਮ। ਸੋ ਮਿਲਕ ਦਾ ਬਹੁਤ ਵਧੀਆ ਜੰਪ ਕਰਕੇ ਦੇ ਸਕਦਾ ਇਸ ਬੁੱਲ ਦੀਆਂ ਵੱਛੀਆਂ ਆਪਾਂ ਨੂੰ। ਇੱਕੀ ਸੌ ਸੰਤਾਲੀ ਨੂੰ ਦੇਖੀਏ ਵੀ ਆਪਾਂ ਤਿੰਨ ਸੌ ਪੰਜ ਦਿਨਾਂ ਵਿੱਚ ਆਪਾਂ ਨੂੰ ਕਿੰਨੀ ਐਵਰੇਜ ਕੱਢ ਕੇ ਦਿੰਦਾ ਇੱਕ ਦਿਨ ਦੀ, ਤਾਂ ਸੱਤ ਤੋਂ ਅੱਠ ਕਿਲੋਗ੍ਰਾਮ ਦੀ ਔਸਤ ਆ ਜਾਂਦੀ ਆ। ਬਈ ਆਮ ਬੁੱਲ ਦੀਆਂ ਵੱਛੀਆਂ ਨਾਲੋਂ ਇਸ ਬੁੱਲ ਦੀਆਂ ਵੱਛੀਆਂ ਸੱਤ ਤੋਂ ਅੱਠ ਕਿਲੋਗ੍ਰਾਮ ਆਪਾਂ ਨੂੰ ਮਿਲਕ ਵੱਧ ਦੇਣ ਦੀ ਸਮਰੱਥਾ ਰੱਖਦੀਆਂ ਇੱਕ ਦਿਨ ਦੀ। ਸੋ ਮਿਲਕ ਦਾ ਤਾਂ ਕਾਫੀ ਵਧੀਆ ਜੰਪ ਕਰਕੇ ਦੇ ਰਿਹਾ। ਫੈਟ ਵਿੱਚ ਕਰਕੇ ਦੇ ਰਿਹਾ ਜੀ ਪਲੱਸ ਅਠਾਨਵੇਂ ਕੇਜੀ ਤੇ ਪ੍ਰੋਟੀਨ ਵਿੱਚ ਹੋ ਗਿਆ ਪਲੱਸ ਤਿੰਨ ਸੌ ਛਿਆਸੀ ਕੇਜੀ, ਠੀਕ ਆ ਜੀ। ਇਸ ਤੋਂ ਅੱਗੇ ਜੇ ਆਪਾਂ ਹੈਲਥ ਐਂਡ ਫਰਟੀਲਿਟੀ ਦੀ ਗੱਲ ਕਰੀਏ, ਜਿਸ ਵਿੱਚ ਸਭ ਤੋਂ ਪਹਿਲਾਂ ਹੋ ਗਿਆ ਸਾਇਰ ਕਾਲਵਿੰਗ ਕੇਸ, ਉਹ ਹੈਗਾ ਜਿਸ ਦਾ ਦੋ ਪੂਰਾ ਦੋ ਪੁਆਇੰਟ ਜ਼ੀਰੋ ਜ਼ੀਰੋ। ਸੋ ਇਹ ਵੀ ਸਕੋਰ ਜਿੰਨਾ ਘੱਟ ਤੋਂ ਘੱਟ ਹੋਵੇ ਓਨਾ ਅੱਗੇ ਬ- ਆਪਣੀ ਜੋ ਵੱਛੀ ਹੁੰਦੀ ਆ ਉਸਨੂੰ ਸੂਣ ਵਿੱਚ ਆਸਾਨੀ ਹੁੰਦੀ ਆ।
ਤੇ ਇਹ ਸਕੋਰ ਤਿੰਨ ਤੋਂ ਘੱਟ ਹੋਣਾ ਚਾਹੀਦਾ ਵਾ। ਜਿੰਨਾ ਇਹ ਘੱਟ ਹੋਊਗਾ, ਉਨਾ ਹੀ ਚੰਗਾ ਮੰਨਿਆ ਗਿਆ ਵਾ। ਪ੍ਰੋਡਕਟਿਵ ਲਾਈਫ ਹੈਗੀ ਆ ਦੋ ਪੁਆਇੰਟ ਨੌਂ, ਸੋ ਆਮ ਗਾਂ ਨਾਲੋਂ ਦੋ ਤੋਂ ਤਿੰਨ ਮਹੀਨੇ ਦੁੱਧ ਦੇਣ ਦੀ ਵੱਧ ਸਮਰੱਥਾ ਹੋ ਸਕਦੀ ਹੈ ਇਸ ਬੁੱਲ ਦੀਆਂ ਵੱਛੀਆਂ ਵਿੱਚ। ਡੀਪੀਆਰ ਹੈਗਾ ਮਾਈਨਸ ਇੱਕ ਤੇ ਸੋਮੈਟਿਕ ਸੈੱਲ ਸਕੋਰ ਹੈਗਾ ਦੋ ਪੁਆਇੰਟ ਅੱਠ ਤੇ ਐਚ ਸੀ ਆਰ, ਜੋ ਕਿ ਹੋਗਾ ਹੀਫਰ ਕਨਸੈਪਸ਼ਨ ਰੇਟ, ਉਹ ਹੈਗਾ ਜੀ ਮਾਈਨਸ ਜ਼ੀਰੋ ਪੁਆਇੰਟ ਚਾਰ ਤੇ ਕਾਓ ਕਨਸੈਪਸ਼ਨ ਰੇਟ ਹੈਗਾ ਮਾਈਨਸ ਜ਼ੀਰੋ ਪੁਆਇੰਟ ਛੇ, ਠੀਕ ਹੈ ਜੀ। ਤੇ ਡਾਟਰ ਕਾਲਵਿੰਗ ਏਜ ਹੈਗੀ ਦੋ ਪੁਆਇੰਟ ਜ਼ੀਰੋ। ਤੇ ਇਸ ਤੋਂ ਅੱਗੇ ਜੇ ਆਪਾਂ ਦੇਖੀਏ, ਇਸ ਦਾ ਟੀਪੀਆਈ ਸਕੋਰ ਤੁਸੀਂ ਦੇਖ ਸਕਦੇ ਹੋ ਕਨਫਰਮੇਸ਼ਨ ਚਾਰਟ ਵਿੱਚ, ਜੋ ਕਿ ਹੈਗਾ ਵਾ ਛੱਬੀ ਸੌ ਇਕਹੱਤਰ। ਟੀਪੀਆਈ ਦੀ ਪੂਰੀ ਫੁੱਲ ਫਾਰਮ ਹੁੰਦੀ ਹੈ ਟੋਟਲ ਪਰਫਾਰਮੈਂਸ ਇੰਡੈਕਸ। ਹੁਣ ਜੇ ਆਪਾਂ ਕਿਸੇ ਬੁੱਲ ਦਾ ਵੀ ਅੰਕੜਾ ਦੇਖਣਾ ਹੋਵੇ, ਜੇ ਆਪਾਂ ਨੂੰ ਉਸਦੇ ਸਾਰੇ ਅੰਕੜਿਆਂ ਬਾਰੇ ਨਹੀਂ ਪਤਾ ਲੱਗਦਾ, ਤਾਂ ਦੋ ਤਿੰਨ ਚੀਜ਼ਾਂ ਦੇਖ ਲਿਆ ਕਰੋ, ਜਿਸ ਵਿੱਚ ਟੀਪੀਆਈ ਸਕੋਰ ਤੇ ਜੋ ਹੈਗਾ ਪੀਟੈਟ ਸਕੋਰ। ਇਹਨਾਂ ਦੋਨਾਂ, ਜੇ ਦੋਨੋਂ ਚੰਗੇ ਹੋਣਗੇ ਤਾਂ ਬੁੱਲ ਓਵਰਆਲ ਚੰਗਾ ਹੀ ਮੰਨਿਆ ਜਾਊਗਾ। ਸੋ ਟੀਪੀਆਈ ਜਿੰਨਾ ਵੱਧ ਤੋਂ ਵੱਧ ਹੋਊਗਾ, ਉਨਾ ਹੀ ਬੁੱਲ ਦੀ ਸਮਰੱਥਾ ਨੂੰ ਆਪਾਂ ਵੱਧ ਗਿਣ ਸਕਦੇ ਹਾਂ। ਤੇ ਪੀਟੈਟ ਸਕੋਰ ਵੀ ਪਲੱਸ ਵਿੱਚ ਹੋਣਾ ਜ਼ਰੂਰੀ ਆ, ਬਟ ਜਿੰਨਾ ਪਲੱਸ ਇੱਕ ਤੋਂ ਪਲੱਸ ਜਾਂਦਾ ਵਾ, ਉਨਾ ਬੁੱਲ ਨੂੰ ਆਪਾਂ ਚੰਗਾ ਮੰਨ ਸਕਦੇ ਹਾਂ, ਠੀਕ ਹੈ ਜੀ। ਸੋ ਇਸ ਦਾ ਟੀਪੀਆਈ ਸਕੋਰ ਹੈਗਾ ਛੱਬੀ ਸੌ ਇਕਹੱਤਰ ਤੇ ਥੱਲੇ ਹੈਗਾ ਪੀਟੈਟ ਸਕੋਰ, ਉਹ ਹੈਗਾ ਇੱਕ ਪੁਆਇੰਟ ਨੌਂ ਜ਼ੀਰੋ। ਤੇ ਤੁਸੀਂ ਦੇਖ ਸਕਦੇ ਆ ਪਲੱਸ ਵਿੱਚ ਕਿੰਨਾ ਜਾ ਰਿਹਾ, ਇੱਕ ਤੋਂ ਜ਼ਿਆਦਾ। ਤੇ ਅਡਰ ਦਾ ਸਕੋਰ ਹੈਗਾ ਪਲੱਸ ਇੱਕ ਪੁਆਇੰਟ ਤਿੰਨ ਤਿੰਨ ਤੇ ਪੈਰਾਂ ਦਾ ਸਕੋਰ ਹੈਗਾ ਜ਼ੀਰੋ ਪੁਆਇੰਟ ਬਹੱਤਰ। ਸੋ ਇਹ ਤਿੰਨੋਂ ਇਸ ਦੇ ਬਹੁਤ ਵਧੀਆ ਪਲੱਸ ਵਿੱਚ ਜਾ ਰਹੇ ਨੇ, ਪੀ ਟੈਟ, ਅਡਰ ਦਾ ਸਕੋਰ ਤੇ ਪੈਰਾਂ ਦਾ ਸਕੋਰ। ਸੋ ਥੱਲੇ ਆਪਣਾ ਇਸ ਦਾ ਪੂਰਾ ਸਟਰਕਚਰ ਦੇਖ ਸਕਦੇ ਆ, ਸਾਰਾ ਇਸ ਦਾ ਲਿਨਰ ਚਾਰਟ ਦੇਖ ਸਕਦੇ ਤੁਸੀਂ, ਜਿਸ ਵਿੱਚ ਸਟੇਚਰ ਹੈਗਾ ਪਲੱਸ ਇੱਕ ਪੁਆਇੰਟ ਤਿੰਨ ਤਿੰਨ, ਟਾਲ ਆਊਗੀ, ਸਟਰੈਂਥ ਵੀ ਇਸ ਦੀ ਸਟਰੋਂਗ ਆ, body depth, dairy farm, rump angle ਤੇ ਰੇਅਰ ਲੈਗ ਸਾਈਡ, ਜਿੰਨੇ ਵੀ ਆਪਣੇ ਥੱਲੇ ਤੱਕ ਤੁਸੀਂ ਟ੍ਰੇਟਸ ਦੇਖ ਸਕਦੇ ਆ, ਤਕਰੀਬਨ ਸਾਰੇ ਹੀ ਇਸ ਬੁੱਲ ਦੇ ਪੋਜ਼ੀਟਿਵ ਵਿੱਚ ਦਿਖਾਈ ਦੇ ਰਹੇ ਨੇ, ਜਿਸ ਵਿੱਚ ਪੈਰਾਂ ਦਾ ਸਕੋਰ ਤੇ ਲੇਵੇ ਦਾ ਸਕੋਰ ਬਹੁਤ ਜ਼ਿਆਦਾ ਪਲੱਸ ਵਿੱਚ ਜਾ ਰਿਹਾ ਵਾ। ਸੋ ਤੁਸੀਂ ਦੇਖ ਸਕਦੇ ਆ ਫਰੰਟ ਤੋਂ ਅਡਰ ਦੀ ਹਾਈਟ ਤੇ ਰੇਅਰ ਅਡਰ ਹਾਈਟ, ਅਡਰ ਦੀ ਕਲੈਫਟ ਪਲੱਸ ਇੱਕ ਪੁਆਇੰਟ ਨੌਂ ਜ਼ੀਰੋ ਸਟਰੋਂਗ ਜਾ ਰਹੀ ਆ, ਜੋ ਕਿ ਆਪਣੇ ਲੇਵੇ ਦੇ ਵਿਚਕਾਰ ਲਾਈਨ ਬਣਦੀ ਹੁੰਦੀ ਆ, ਉਸ ਨੂੰ ਅਡਰ ਦੀ ਕਲੈਫਟ ਕਹਿੰਦੇ ਆ। ਅਡਰ ਦੀ ਡੈਪਥ ਹੋ ਗਈ। ਸੋ ਫਰੰਟ ਟੀਟ ਪਲੇਸਮੈਂਟ ਦੇਖ ਸਕਦੇ ਹਾਂ ਵੀ ਥਣਾਂ ਦੀ ਜੋ ਪਲੇਸਮੈਂਟ ਆ ਉਹ ਕਿਵੇਂ ਆ, ਜ਼ੀਰੋ ਪੁਆਇੰਟ ਅਠਵੰਜਾ ਕਲੋਜ਼ ਆ। ਸੋ ਰੇਅਰ ਟੀਟ ਪਲੇਸਮੈਂਟ, ਜੋ ਮਗਰਲੇ ਥਣ ਆ, ਉਹ ਕਿਸ ਤਰ੍ਹਾਂ ਨੇ, ਪਲੱਸ ਜ਼ੀਰੋ ਪੁਆਇੰਟ ਫਿਫਟੀ ਥ੍ਰੀ ਕਲੋਜ਼। ਸੋ ਟੀਟ ਦੀ ਲੈਂਥ ਕਿੰਨੀ ਆ, ਇਸ ਦੇ ਥਣਾਂ ਦੀ ਲੰਬਾਈ ਕਿੰਨੀ ਹੋ ਸਕਦੀ ਬੁੱਲ ਦੀਆਂ ਵੱਛੀਆਂ ਦੀ, ਉਹ ਹੈਗੀ ਜ਼ੀਰੋ ਪੁਆਇੰਟ ਸੈਂਤੀ ਲੌਂਗ। ਸੋ ਥਣਾਂ ਦੀ ਲੰਬਾਈ ਵੀ ਵਧੀਆ ਆ ਰਹੀ ਹੈ ਇਸ ਬੁੱਲ ਦੀਆਂ ਵੱਛੀਆਂ ਦੀ। ਸੋ ਇਹ ਸੀ ਆਪਣੀ ਪੂਰੀ ਵੀਡੀਓ ਮੋਰਿਸ ਬੁੱਲ ਐਚ ਐਫ ਚਾਲੀ ਚਾਰ ਸੌ ਵੀਹ SAG ਕੰਪਨੀ ਦਾ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਹੈ। ਧੰਨਵਾਦ।